ਹਰਚੋਵਾਲ ਚੌਂਕ ਤੋਂ ਡੱਲਾ ਮੋੜ ਤੱਕ ਸੜਕ ਜਿਹੜੀ ਕਿ ਪਿਛਲੇ ਡੇਢ ਸਾਲ ਤੋਂ ਪੁੱਟ ਕੇ ਦੁਬਾਰਾ ਬਣਾਈ ਜਾ ਰਹੀ ਹੈ, ਪਰ ਮਹਿਕਮੇ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੋਣ ਕਾਰਨ ਹਰਚੋਵਾਲ ਬਾਜ਼ਾਰ ਦੇ ਦੁਕਾਨਦਾਰ ਅੱਤ ਦੇ ਦੁਖੀ ਹਨ, ਕਿਉਂਕਿ ਨਿੱਤ ਲੰਘ ਰਹੇ ਮਿੱਟੀ ਦੇ ਵੱਡੇ ਵੱਡੇ ਟਿੱਪਰ ਤੇ ਆਵਾਜਾਈ ਬਹੁਤ ਨੁਕਸਾਨ ਕਰ ਰਹੀ ਹੈ ਅਤੇ ਦੁਕਾਨਦਾਰਾਂ ਦਾ ਸਾਰਾ ਸਮਾਨ ਉੱਡ ਰਹੀ ਧੂੜ ਮਿੱਟੀ ਨਾਲ ਖਰਾਬ ਹੋਣ ਕਾਰਨ ਅੱਜ ਪਰੇਸ਼ਾਨ ਦੁਕਾਨਦਾਰਾਂ ਨੇ ਰੋਸ ਵਜੋਂ ਮਿੱਟੀ ਦੇ ਲੰਘਦੇ ਟਿੱਪਰਾਂ ਨੂੰ ਰੋਕ ਕੇ ਜਾਮ ਕੀਤਾ।
ਮਹਿਕਮੇ ਦੇ ਅੱਜ ਆਪਾਂ ਟਰਾ- ਅਹ ਟਰੱਕ- ਅਹ ਟਰਾਲੇ ਡੱਕੇ ਆ, ਇਹ ਮਿੱਟੀ ਦੇ ਨਾਲ ਉਹ ਬੁਰਾ ਹਾਲ ਕੀਤਾ ਦੁਕਾਨਦਾਰਾਂ ਦਾ, ਦੁਕਾਨਦਾਰਾਂ ਦੀ ਦੀਵਾਲੀ ਦਾ ਦਿਵਾਲਾ ਬਣਾ ਛੜਿਆ। ਦੋ ਸਾਲ ਹੋ ਗਏ ਸੜਕ ਨੂੰ ਇਹਨੂੰ ਪੁੱਟੀ ਨੂੰ, ਅੱਜ ਤੱਕ ਇਹਨਾਂ ਨੇ ਇੱਕ ਪੱਥਰ ਲੇਰ ਪਾ ਕੇ ਤੇ ਟੋਏ ਪਾ ਕੇ ਚਲੇ ਗਏ ਆ। ਨਾ ਇਹ ਪਾਣੀ ਦਾ ਅਹ, ਛਿੜਕਾਅ ਕਰਦੇ ਆ, ਨਾ ਇਹ ਸੜਕ ਨੂੰ ਬਣਾਉਣ ਦਾ ਸ਼ੁਰੂ ਕਰਦੇ ਆ। ਅੱਜ ਜੇ ਅੱਡੇ ਵਾਲਿਆਂ ਨੇ, ਦੁਕਾਨਦਾਰਾਂ ਨੇ ਇਹ ਟਿੱਪਰ ਡੱਕੇ ਇਹਨਾਂ ਦੇ ਮਿੱਟੀ ਦੇ, ਤੇ ਅੱਜ ਇਹ ਠੇਕੇਦਾਰ ਨੂੰ ਚੇਤਾ ਆ ਗਿਆ, ਅੱਜ ਟਾਈਮ ਮੰਗ ਰਿਹਾ ਸਾਡੇ ਕੋਲ ਵੀ ਤਿੰਨ ਦਿਨ ਦਾ ਟਾਈਮ ਦਿਓ, ਮੈਂ ਬਣਾਉਣਾ। ਜੇ ਅਸੀਂ ਇਹ ਪੁੱਛਣਾ ਚਾਹੁੰਦੇ ਆ, ਮਹਿਕਮਾ ਤਿੰਨ ਅਹ, ਦੋ ਸਾਲ ਪਹਿਲਾਂ ਕਿੱਥੇ ਸੀਗਾ? ਆ ਅੱਡੇ ਦਾ ਕਿੰਨਾ ਹਾਲ ਆ, ਤੁਸੀਂ ਦੇਖ ਸਕਦੇ ਹੋ, ਬੁਰਾ ਹਾਲ ਆ। ਵੇਖੋ, ਸਾਰੀ ਸੜਕ ਪੁੱਟੀ ਆ ਤੇ ਇੰਨੀ ਇੰਨੀ ਮਿੱਟੀ ਆ, ਇਹ ਲੰਘਣਾ ਔਖਾ ਹੋਇਆ। ਜੇ ਪਾਣੀ ਵੀ ਤਲਾਉਂਦੇ ਤੇ ਟੋਏ 'ਚ ਪਾਣੀ ਭਰ ਜਾਂਦਾ ਸੋ ਇਸ ਕਰਕੇ ਜਿੰਨਾ ਚਿਰ ਇਹ ਸੜਕ ਬਣਨੀ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਇਹ ਟਿੱਪਰ ਇੱਥੇ ਲੱਗੇ ਰਹਿਣਗੇ।
ਉਹ ਅਲਰਜੀ ਤੇ ਖੰਘ ਨਹੀਂ ਰੰਡਈ, ਇਹ ਵੀ ਦੱਸੋ ਇਹਨਾਂ ਨੂੰ।
ਇਹ ਦੁਕਾਨਦਾਰਾਂ ਨੇ ਫੈਸਲਾ ਕੀਤਾ, ਕੋਈ ਟਿੱਪਰ ਨਹੀਂ ਜਾਣ ਦਿੱਤਾ ਜਾਏਗਾ। ਸੋ ਆਪਾਂ ਇਹਨਾਂ ਨੂੰ ਬੇਨਤੀ ਕਰਦੇ, ਜੇ ਇਹ ਸ਼ੁਰੂ ਕਰਦੇ ਆ ਤੇ ਆਪਾਂ ਇਹ ਲੰਘਣ ਦੇਵਾਂਗੇ, ਨਹੀਂ ਤੇ ਨਹੀਂ ਲੰਘਣ ਦੇਵਾਂਗੇ।